ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਹੀ ਆ, ਪਸ਼ੂ ਵਪਾਰ ਦਾ ਕੰਮ ਆ ਭਰਾ ਦਾ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਘਰੇ, ਤੇ ਥੋੜੇ ਦਿਨਾਂ ਬਾਅਦ ਜਿਹੜੀ ਅਪਡੇਟ ਆਪਾਂ ਦੋਸਤੋ ਤੁਹਾਨੂੰ ਦੇਈਦੀ ਆ ਇਸ ਘਰ ਤੋਂ। ਤੇ ਅੱਜ ਜੇਕਰ ਦੋਸਤੋ ਐਨੀਮਲ ਦੀ ਗੱਲ ਕਰ ਲਈਏ, ਘੱਟੋ ਘੱਟ ਕੋਈ 4 5 4 ਨਗ ਜਿਹੜੇ ਆ ਦੋਸਤੋ ਆਪਾਂ ਦਿਖਾ ਦਾਂਗੇ ਤੁਹਾਨੂੰ ਪਸ਼ੂ, ਤੇ ਜਿਨ੍ਹਾਂ ਦੇ ਵਿੱਚੋਂ ਵਹਿੜਾਂ ਤਕਰੀਬਨ ਕੋਈ 3 ਨਗ ਜਿਹੜੇ ਵਹਿੜਾਂ ਹੋਣਗੀਆਂ। ਬਾਕੀ ਇੱਕ ਬੂਰੀ ਇਹ ਮੱਝ ਦਿਖਾਵਾਂਗੇ ਦੋਸਤੋ, ਸੂਈ ਸਵਾਈ ਇਹ ਬੂਰੀ ਮੱਝ ਆ। ਸੋ ਜਿਹੜਾ ਪਸ਼ੂ ਸੂਇਆ ਸਵਾਇਆ, ਦੁੱਧ ਦੀ ਦੋਸਤੋ ਕੋਈ ਧਾਰਾਂ ਮਾਰ ਕੇ 2 2 4 4, ਕੋਈ 10 10 5 5 ਧਾਰਾਂ ਮਾਰ ਕੇ ਆ ਤਸੱਲੀ ਜ਼ਰੂਰ ਕਰਾਵਾਂਗੇ। ਸੋ ਜਿਹੜੇ ਵੀਰ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਵੀ ਰਿਕਵੈਸਟ ਆਪਣੀ ਦੋਸਤੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਆ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ।
ਹਾਂ
ਆਓ ਕਰਦੇ ਹਾਂ ਗੱਲਬਾਤ ਬਾਈ ਹਰਵੇਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਹੋਰ ਠੀਕ ਠਾਕ ਵੀਰ ਜੀ?
ਬਹੁਤ ਬਹੁਤ ਵਧੀਆ, ਠੀਕ ਠਾਕ ਵੀਰ ਜੀ।
ਵਧੀਆ।
ਸੋ ਦੋਸਤੋ, ਬਾਕੀ ਦੇਸ਼ ਵਿਦੇਸ਼ ਵਿੱਚ ਜਿੰਨੇ ਵੀਰ ਬੈਠੇ ਆ, ਸਾਰਿਆਂ ਨੂੰ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਹੋਣ। ਸੋ ਇਸੇ ਤਰ੍ਹਾਂ ਦੋਸਤੋ ਸਾਰੇ ਵੀਰ ਦਿਨ ਦੁੱਗਣੀ ਤੇ ਰਾਤ ਚੌਗਣੀ ਜਿਹੜੀ ਆ ਤਰੱਕੀ ਕਰਦੇ ਰਹਿਣ। ਤੇ ਅੱਛਾ ਬਾਈ ਹਰਵੇਲ, ਅੱਜ ਪਸ਼ੂ ਆਪਣੇ ਕੋਲ ਟੋਟਲ 4 ਹੀ ਆ?
ਹਾਂਜੀ ਸੰਧੂ ਸਾਹਿਬ ਜੀ, ਚਾਰ ਨਗ ਨੇ, ਇੱਕ ਬੂਰੀ ਮੱਝ ਸੂਈ ਆ ਤੇ ਇੱਕ ਗਾਂ ਸੂਈ ਆ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ, ਤੇ ਇੱਕ ਗੱਬਣ HF ਜਿਹੜੀ ਆ, ਇੱਕ ਨਾਲ ਜਿਹੜੀ ਆ ਮਿਕਸ ਹੋ ਗਈ ਜਰਸੀ ਨਾਲ ਤੇ HF ਨਾਲ ਜਿਹੜੀ ਆ।
ਹਾਂ, ਓਕੇ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਮਿਲ ਜੂਗੀ, ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ। ਹਰਵੇਲ ਭਾਈ, ਇੱਥੋਂ ਹੀ ਸ਼ੁਰੂਆਤ ਕਰਦੇ ਹਾਂ। ਬੂਰੀ ਇਹ ਮੱਝ ਆ ਵੀਰ, ਕੀ ਡਿਟੇਲ ਆ, ਸੂਆ ਕਿੰਨਵਾਂ?
ਸੰਧੂ ਸਾਹਿਬ, ਦੂਜਾ ਸੂਆ ਵਾ, ਸੂਈ ਨੂੰ ਅੱਜ ਕਰੀਬ 13-14 ਦਿਨ ਦਾ ਸਮਾਂ ਹੋ ਗਿਆ।
ਹਾਂ, ਓਕੇ,
ਪਿੱਛੇ ਕੱਟੀ ਆ ਨੀਲੀ ਦੀ।
ਠੀਕ ਹੈ ਜੀ।
ਤਾਂ ਕਰੀਬ ਇਹਦੇ ਥੱਲੇ 9 ਤੋਂ 10 ਲੀਟਰ ਜਿਹੜਾ ਦੁੱਧ ਇਸ ਟਾਈਮ ਰੈਡੀ ਆ। ਬਾਕੀ ਚੋਣ ਬਹੁਤ ਵਧੀਆ ਤੇ ਦੂਜੇ ਸੂਏ ਸੂਈ ਆ।
ਓਕੇ।
ਹਾਂਜੀ
ਲਓ ਦੋਸਤੋ, ਦਿਨ ਤੁਹਾਨੂੰ ਦੱਸ ਹੀ ਦਿੱਤੇ ਵੀਰ ਨੇ ਵੀ 15 14 14 ਕੁ ਦਿਨ ਦਾ ਸਮਾਂ, ਤੇ ਦੂਜਾ ਸੂਆ ਸੂਈ ਆ, ਮਗਰ ਕੱਟੀ ਆ ਫੀਮੇਲ ਕਾਫ। ਸੋ ਚੰਗੀ ਹਾਈਟ ਕੱਦ ਬਹੁਤ ਸੋਹਣੀ ਆ, ਵੱਡੀ ਹਾਈਟ ਦੇ ਵਿੱਚ ਆ। ਕੋਈ ਵੀਰ ਦੂਰੋਂ ਦਰਾਡਿਓਂ ਦੋਸਤੋ ਤੁਰਦਾ ਹੈ ਤੇ ਉਹਦੇ ਧਿਆਨ 'ਚ ਆਪਾਂ ਲਿਆ ਦਈਦੀ ਆ ਚੀਜ਼ ਵੀ ਹਾਈਟ ਸੋਹਣੀ ਆ, ਵੇਲ ਬੋਲ ਚੰਗੀ ਸਪੈਸ਼ਲ, ਹਾਈਟ ਕੱਦ ਬਹੁਤ ਸੋਹਣਾ। ਬਾਕੀ ਤੋਰਾ ਤੁਸੀਂ ਵੇਖ ਕੇ ਚੈੱਕ ਕਰ ਲਓ, ਥਣ ਚੱਡੇ ਦੀ ਪੂਰੀ ਸਾਫ਼ ਆ, ਠੀਕ ਆ ਜੀ। ਸੋ ਮੇਨ ਗੱਲ ਆ ਦੋਸਤੋ, ਦੁੱਧ ਚਵਾਈ ਕਰਨੀ ਆ, ਥਣ ਚੱਡੇ ਦੀ ਸਾਫ਼ ਸੁਥਰੀ ਆ।
ਮੈਂ ਸੰਧੂ ਸਾਹਿਬ ਰੱਤੀ ਬੁਰੀ ਆ, ਮੇਰੇ ਕੋਲ ਤਿਲਾਂ ਵਾਲੀ ਬੁਰੀ ਆ।
ਆ ਦਿਖਾ ਦਈਏ ਜੀ, 2 ਮਿੰਟਾਂ ਰੋਕ ਲਈਏ।
ਸੋ ਲਾਲ ਬੂਰੀ ਦੋਸਤੋ ਤਿਲਾਂ ਵਾਲੀ ਆ, ਠੀਕ ਆ ਜੀ।
ਰੱਤੀ ਬੂਰੀ ਹੈ, ਤੇਲ ਬਿਲਕੁਲ ਤਿਲਾਂ ਵਾਲੀ ਆ।
ਆਹ ਵੇਖੋ ਜੀ,
ਦਿਖਾਓ ਸੰਧੂ ਸਾਹਿਬ ਬਿਲਕੁਲ ਲਾਗੇ ਤੋਂ ਜ਼ੂਮ ਕਰਕੇ।
ਹਾਂ ਠੀਕ ਆ ਜੀ। ਸੋ ਸਕਿਨ ਸਕੂਨ ਬਹੁਤ ਪਤਲੀ ਹੈ।
ਬਿਲਕੁਲ ਰੱਤੀ ਬੂਰੀ ਹੈ।
ਆਹ ਲਓ ਜੀ। ਅੱਛਾ ਹਰਵੇਲ ਭਾਈ, ਇੱਕ ਵਾਰੀ ਕਨਫਰਮ ਕਰਾ ਦਈਏ ਦੁੱਧ ਕਿੰਨਾ?
ਦੁੱਧ ਸੰਧੂ ਸਾਹਿਬ ਵੈਸੇ 10 ਹੀ ਹੋਊਗਾ, ਆਪਾਂ 9 ਲੀਟਰ ਹੀ ਕਵਾਂਗੇ, 12 ਵੀ ਦਊਗੀ।
ਹਾਂਜੀ। ਲਓ ਵੀ ਦੋਸਤੋ,
ਕਿਉਂਕਿ ਸੰਧੂ ਸਾਹਿਬ ਜਿਹੜੇ ਬੰਦੇ ਨੇ ਖਰੀਦਣੀ ਚੀਜ਼ ਹੁੰਦੀ ਹੈ, ਜਾ ਕੇ ਉਹੀ ਪਸ਼ੂ ਦੇ ਰੀਝ ਲਾਉਂਦਾ ਵਾ।
ਹਾਂਜੀ, ਲਓ ਦੋਸਤੋ 9 10 9 10 ਲੀਟਰ ਜਿਹੜਾ ਹੁਣ ਬਿਲਕੁਲ ਹਾਜ਼ਰ ਆ।
ਹਾਂ, ਕਹਿਣ ਨੂੰ ਸੰਧੂ ਸਾਹਿਬ ਚਲੋ ਵਿਖਾਲਾ 11 ਦਾ ਵੀ ਆ, ਪਰ ਆਪਾਂ ਜਿਹੜਾ ਹੈ ਉਹੀ ਗੱਲ ਕਰਾਂਗੇ।
ਹਾਂ ਹਾਂ ਠੀਕ ਹੈ ਜੀ। ਸੋ ਲਾਲ ਰੱਤੀ ਬੂਰੀ ਆ ਦੋਸਤੋ, ਤਿਲਾਂ ਵਾਲੀ ਆ। ਬਾਕੀ ਸਪੇਸ ਸਪੂਸ ਜਿੰਨੀ ਆ ਕਰਮਾਂ ਵਾਲੀ ਦੀ ਸੋਹਣੀ ਆ, ਥਣ ਚੱਡੇ ਦੀ ਸਾਫ ਸੁਥਰੀ ਆ।
ਬਾਕੀ ਸੰਧੂ ਸਾਹਿਬ ਬਹੁਤ ਸੋਹਣੀ ਚਵਾਈ ਇੱਕ ਨੰਬਰ ਆ, ਕੋਈ 2 ਵਾਰੀ ਚੋਲੇ ਦਿਨ ਚ, 4 ਵਾਰੀ ਚੋਲੇ, ਠੰਡੀ ਸੀਲ ਬਹੁਤ ਆ।
ਆ ਲਓ ਜੀ। ਅੱਛਾ ਮਗਰ ਕੱਟੀ ਆ ਗਈ ਹੈ, ਆਹ ਕੱਟੀ ਹੈ, ਲੈ ਵੀ।
ਮਗਰ ਕੱਟੀ ਆ। ਹਾਂਜੀ, ਬਾਕੀ ਸੰਧੂ ਸਾਹਿਬ 12 ਤੋਂ 13 ਲੀਟਰ ਦੇ ਵਿੱਚ ਚਵਾਈ ਕਰਾਊਗੀ ਸਾਂਭ ਵਾਲੀ ਥਾਂ ਤੇ।
ਆ ਚਲੋ ਜਿਹੋ ਜਿਹਾ ਕੱਦ ਕੁੱਦ ਚੰਗਾ ਝੋਟੀ ਦਾ, ਤੇ ਬਾਕੀ ਦੁੱਧ ਚਵਾ ਦਿਓਗੇ।
ਹਾਂ, ਉਦੋਂ ਅਸਲ ਦੇ ਵਿੱਚ ਪਸ਼ੂ ਤਾਂ ਜਿਹੜੀ ਜਗ੍ਹਾ ਤੇ ਜਾ ਕੇ ਜਿਹੜਾ ਪਸ਼ੂ ਜਿਹਨੇ ਘਰ 'ਚ ਟਿਕਾਉਣਾ ਹੁੰਦਾ, ਉਹੀ ਵੇਚਣ ਵਾਲੇ ਨੂੰ ਹੁੰਦਾ ਕਿ ਅਸੀਂ ਕਿਉਂ ਖਰਚਾ ਕਰੀਏ, ਅਸੀਂ ਵੇਚ ਦੇਣਾ।
ਦੁੱਧ 10 ਲੀਟਰ ਵੀ। ਹਾਂ ਹਾਂ
ਵਪਾਰੀ ਨੂੰ ਹੁੰਦਾ ਕਿ ਮੇਰੇ ਕੋਲੇ 2 ਦਿਨ ਲਈ ਆਈ, ਮੈਂ ਪਤਾ ਨਹੀਂ 2-4 ਹਜ਼ਾਰ ਲੈਣਾ ਕਿ ਨਹੀਂ ਲੈਣਾ, ਮੈਂ ਕਿਉਂ ਖਰਚਾ ਕਰਾਂ।
ਹਾਂ।
ਅਸਲ ਜਾ ਕੇ ਪਸ਼ੂ ਜਿਹਨੇ ਖਰੀਦਿਆ ਹੁੰਦਾ ਸ਼ੌਂਕ ਨਾਲ, ਸੇਵਾ ਉਹੀ ਕਰਦਾ।
ਅੱਛਾ ਕੀ ਮੁੱਲ ਕਰਾਂਗੇ ਇਹਦਾ?
ਮੁੱਲ ਸੰਧੂ ਸਾਹਿਬ ਕਰਨ ਨੂੰ ਭਾਵੇਂ 85 ਕਰ ਲਈਏ, 82 ਕਰ ਲਈਏ, ਹਾਂ ਨਾ 78,500 ਦੀ ਦੇ ਦਾਂਗੇ।
78.5 ਦੀ।
ਬਿਲਕੁਲ ਜੀ।
ਲਓ ਦੋਸਤੋ 78,500 ਦੀ ਲੈਣ ਦੇਣ ਵਾਲੀ ਗੱਲਬਾਤ ਆ। ਸੋ ਬਾਕੀ ਮੱਝ ਬੂਰੀ ਆ, ਕਾਫੀ ਵੀਰਾਂ ਦੇ ਜਿਹੜੇ ਫੋਨ ਕਾਲ ਆਉਂਦੀਆਂ ਨੇ ਵੀ ਬੂਰਾ ਪਸ਼ੂ ਖਰੀਦਣਾ, ਬੂਰੀ ਮੱਝ ਖਰੀਦਣੀ ਹੈ, ਝੋਟੀ ਖਰੀਦਣੀ ਆ। ਬੇਸ਼ੱਕ ਤੁਸੀਂ ਆਪਣੀ ਵਿਉਂਤ ਲਾ ਸਕਦੇ ਜੇ। ਦੁੱਧ ਵੀ ਸਟਾਰਟਿੰਗ ਜਿਹੜੀ ਆ ਦੋਸਤੋ, ਮੈਲਿਓ ਬਾਅਦ ਹੀ ਆਪਾਂ ਗੱਲ ਕਰ ਲਈਏ ਤੇ 15-14 ਦਿਨਾਂ ਤੋਂ ਵੀ ਹੁਣ 9-10 ਤੇ ਚੱਲਣ ਡਈ ਆ, ਠੀਕ ਆ। ਅਗਲੀ ਆਪਣੇ ਕੋਲ ਆ ਵੈੜ ਜਿਹੜੀ ਆ ਵੀਰ ਹਰਵੇਲ, ਇਹ ਸੂਆ ਕਿੰਨਵਾਂ ਸੂੰਦੀ?
ਸੰਧੂ ਸਾਹਿਬ ਭਲੂਣ ਵੱਛੀ ਨੇ ਸੂਣਾ, ਮੂੰਹੋਂ ਚੌਗੀ ਆ।
ਮੂੰਹੋਂ ਚਾਰ ਦੰਦ।
ਬਿਲਕੁਲ ਜੀ।
ਲਓ ਦੋਸਤੋ ਪਹਿਲਾ ਸੂਆ ਵੱਛੀ ਸੂਣ ਜਾ ਰਹੀ ਹੈ ਤੇ ਬਹੁਤ ਖੂਬਸੂਰਤ ਡੱਬੀ ਵੱਛੀ ਆ, ਕੱਦ ਕੁੱਦ ਬਹੁਤ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਪੂਰੀ ਫੱਬੀ ਖੜੀ ਆ ਦੋਸਤੋ। ਲੇਵੇ ਬਣਤਰ ਤੁਹਾਨੂੰ ਦਿਖਾਉਣੇ ਆ। ਸੋ ਥਣ ਵੀ ਜਿਹੜਾ ਦੋਸਤੋ ਮੋਸਟਲੀ ਆਪਾਂ ਕੀ ਦੇਖਦੇ ਆ, ਪਹਿਲਾਂ ਨਾ ਵੱਛੀਆਂ ਨੂੰ ਜਿਹੜਾ ਥਣ ਆ ਬਿਲਕੁਲ ਨਿੱਕੇ ਨਿੱਕੇ ਲੱਗੇ ਆ, ਪਰ ਥਣ ਵੇਖੋ ਤੁਸੀਂ, ਆਹ ਦੇਖੋ ਜੀ।
ਉਹਦਾ ਥਾਨ ਦਿਖਾਓ, ਬਹੁਤ ਟੌਪ ਦਾ ਥਾਨ ਲੱਗਾ। ਬਾਕੀ ਸੰਧੂ ਸਾਹਿਬ ਹਜੇ ਸ਼ਾਇਦ ਆਉਂਦਾ, ਵੱਛੀ ਅਜੇ ਹਫਤਾ ਕੱਢਦੀ ਆ।
ਹਾਂ
ਤੇ ਗਾਵਾਂ ਦੀ ਸੰਧੂ ਸਾਹਿਬ ਖਾਸੀਅਤ ਹੁੰਦੀ ਆ, ਅੱਜ ਰਾਤ ਨੂੰ ਹੋਰ ਹੁੰਦੀਆਂ, ਦਿਨੇ ਹੋਰ ਹੋ ਜਾਂਦੀਆਂ।
ਹਾਂਜੀ ਹਾਂਜੀ
ਕਈ ਵਾਰਾਂ ਸੌਦਾ ਕੀਤਾ ਹੁੰਦਾ ਤਾਂ ਐ ਲੱਗਦਾ ਕਿ ਇਹਨੇ ਘੱਟ ਬਣਨਾ ਹੁੰਦਾ, ਪਰ ਦਿਨੇ ਵੇਖੀਦਾ ਕਿ ਬਹੁਤ ਜ਼ਿਆਦਾ ਬਣੀਆਂ ਹੁੰਦੀਆਂ।
ਹਾਂਜੀ ਹਾਂਜੀ ਹਾਂ
ਇਹ ਘੰਟਿਆਂ ਦੇ ਹਿਸਾਬ ਨਾਲ ਮੈਂ ਅੱਗੇ ਵੀ ਕਈ ਵਾਰ ਗੱਲ ਕੀਤੀ ਆ, ਬਣਦੀਆਂ ਨੇ।
ਹਾਂਜੀ ਹਾਂਜੀ। ਲਓ ਵੀ ਦੋਸਤੋ, ਸੋ ਬਹੁਤ ਪਿਆਰੀ ਵੱਛੀ ਹੈ ਦੋਸਤੋ, ਕੱਦ ਕੁੱਦ ਕਾਫੀ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਪਲੂਣ ਵੱਛੀ ਪਹਿਲਾਂ ਇਹ ਵੱਛੀ ਸੂਣ ਜਾ ਰਹੀ ਆ।
ਅੱਗੇ ਸੰਧੂ ਭਲਾਂ ਚੁੱਕਣੀਆਂ ਸ਼ੁਰੂ ਕਰਤੀਆਂ ਵੱਛੀ ਨੇ ਤੇ ਬਹੁਤ ਚੰਗੀ ਆ।
ਲਓ ਵੀ ਦੋਸਤੋ ਕਰੋ ਚੈੱਕ।
ਸੰਧੂ ਸਾਹਿਬ ਉਮੀਦ ਕਰਦੇ ਆ ਕਿ ਬਰੀਡ ਵਾਈਜ਼ ਇਹਦੀ ਗੱਲ ਕਰੀਏ ਤਾਂ 20 ਲੀਟਰ ਦੁੱਧ ਚਵਾਊਗੀ।
ਲਓ ਜੀ, ਸੋ ਵੱਛੀ ਚੰਗੀ ਆ ਦੋਸਤੋ, ਸਪੈਸ਼ਲ ਆ। ਥਣ ਚੱਡਾ ਕਰਮਾਂ ਵਾਲੀ ਕਾਫੀ ਸੋਹਣਾ ਤਿਆਰ ਕਰੀ ਬੈਠੀ ਆ।
ਉਹਦਾ ਕਿਸ਼ਤੀ ਲੇਵਾ ਕਿੱਥੋਂ ਸ਼ੁਰੂ ਹੋ ਕੇ ਕਿੱਥੇ ਗਿਆ ਅੱਗੇ, ਹਜੇ ਭਲਾ ਥੋੜੀਆਂ ਆਉਣੀਆਂ ਸ਼ੁਰੂ ਹੋਈਆਂ।
ਤੇ ਹਾਂ, ਸੋ ਬਾਕੀ ਹਰਵੇਲ ਸਭ ਤੋਂ ਮੇਨ ਗੱਲ ਵੀ ਥਣ ਹੀ ਬਹੁਤ ਕੁਆਲਿਟੀ ਦਾ ਕੱਢਿਆ।
ਬਹੁਤ ਚੰਗੀ, ਬਹੁਤ ਹੀ ਚੰਗੀ।
ਸੋ ਦੋਸਤੋ ਕੱਦ ਸੋਹਣਾ, ਲੇਵੇ ਹਵਾਨੇ ਦੀ ਵੀ ਕਾਫੀ ਸਾਫ਼, ਤੇ ਸਭ ਤੋਂ ਵੱਡੀ ਗੱਲ ਵੀ ਸੀਲ ਆ, ਠੰਡੀ ਧੀਰੀ ਆ। ਤੇ ਰੇਟ ਆਪਾਂ ਵੀਰ ਹਰਵੇਲ ਤੋਂ ਪੁੱਛ ਲੈਂਦੇ ਆ। ਸੋ ਜਿਹੜੇ ਵੀਰ ਨੇ ਘਰੇ ਚੋਣ ਵਾਸਤੇ ਦੋਸਤੋ ਖਰੀਦਣੀ ਹੈ, ਉਹ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੀ, ਠੀਕ ਆ ਜੀ।
ਸੰਧੂ ਸਾਹਿਬ ਬਰੀਡ 'ਚ ਪ੍ਰੋਪਰ ਆ, ਕੁਆਲਿਟੀ 'ਚ ਪ੍ਰੋਪਰ ਆ, ਇਹ ਬਹੁਤ ਹੀ ਚੰਗੀ ਆ।
ਅੱਛਾ ਹਰਵੇਲ, ਕਿੱਥੋਂ ਤੱਕ ਮੁੱਲ ਕਰਦੇ ਆ?
ਸੰਧੂ ਸਾਹਿਬ ਇਹਦਾ 55,000 ਰੁਪਈਆ ਰੇਟ ਆ, ਥੋੜਾ ਬਹੁਤਾ ਮਾਨਤਾਨ ਕਰਾਂਗੇ ਆਪਾਂ।
ਹਾਂ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ 55,000 ਮੁੱਲ ਤੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਕੋਈ ਵੀਰ ਬੇਧੜਕ ਸੌਦਾ ਕਰ ਸਕਦਾ ਹੈ। ਬਾਕੀ ਥਣ ਲੇਵੇ ਦੀ ਕਾਫੀ ਸੋਹਣੀ ਆ, ਵਿਰਲਾਂ ਬੁਰਲਾਂ ਚੰਗੀਆਂ ਨੇ, ਠੀਕ ਆ। ਅੱਗੇ ਨੈਕਸਟ ਜਿਹੜੀ ਅਗਲੀ ਵਾਰ ਤੁਹਾਨੂੰ ਦਿਖਾਉਣੀ ਆ।
ਸੰਧੂ ਸਾਹਿਬ ਇਹ ਭਲੂਣ ਵੱਛੀ ਸੂਈ ਹੈ ਪਹਿਲਣ ਆ।
ਓਕੇ,
ਦੁੱਧ ਇਹਦੇ ਥੱਲੇ 9 9.5 ਲੀਟਰ ਬੋਲਾ ਸਮਝੋ ਹਜੇ।
ਹਾਂ,
ਅੱਜ ਛੇਵਾਂ ਦਿਨ ਸੂਈ ਨੂੰ ਹੋਇਆ।
6 ਕੁ ਦਿਨਾਂ ਦੀ, ਸੂਆ ਦੂਜਾ ਹੈ, ਵੱਛਾ ਮਗਰ ਜਿਹਦੇ।
ਹਾਂਜੀ, ਸੂਆ ਦੂਜਾ ਵੱਛਾ ਜੀ,
ਲਓ ਜੀ ਸੂਆ ਦੂਜਾ ਦੋਸਤੋ, ਮਗਰ ਵੱਛਾ, 6 ਕੁ ਦਿਨਾਂ ਦੀ ਸੂਈ ਹੈ ਤੇ 9 ਕਿਲੋ ਹੋਣਾ ਦੁੱਧ।
9 ਕਿਲੋ ਜੀ, ਬਿਲਕੁਲ ਜੀ ਹਾਜ਼ਰ।
ਠੀਕ, ਹਾਜ਼ਰ ਆ ਬਿਲਕੁਲ 9 ਕਿਲੋ। ਠੀਕ ਹੈ ਜੀ। ਹਾਈਟ ਦਰਮਿਆਨੀ ਆ ਦੋਸਤੋ, ਵੇਲ ਬੂਲ ਚਲੋ ਚੰਗੀ ਆ।
ਬਾਕੀ ਜਰਸੀ ਦਾ ਤੇ ਸਾਹੀਵਾਲ ਦਾ ਜਿਹੜਾ ਮਿਕਸ ਆ, ਥਣ ਲੇਵਾ ਬਹੁਤ ਸੋਹਣਾ।
ਹਾਂ, ਤੇ ਹਾਈਟ ਦਰਮਿਆਨੀ ਮੇਰਾ ਵੀਰ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ।
ਹਾਂ, ਬਾਕੀ ਸੰਧੂ ਸਾਹਿਬ ਨਰੋਈ ਆ, ਬਿਲਕੁਲ ਤੰਦਰੁਸਤ ਆ,
ਹਾਂ
ਕਿਉਂਕਿ ਛੇਤੀ ਕੀਤਾ ਸੰਧੂ ਸਾਹਿਬ ਇਹੋ ਜਿਹੀ ਜਿਹੜੀ ਬਰੀਡ ਆ ਯਾਨੀ ਕਿ ਬੁੱਢੀ ਹੋਣ ਵਾਲੀ ਨਹੀਂ, ਇਹ ਨਹੀਂ ਕਿ ਦੋ ਚਾਰ ਸੂਏ ਸੂ ਕੇ ਵੀ ਇਦਾਂ ਦੀ ਹੀ ਰਹੂਗੀ।
ਹਾਂ, ਮਤਲਬ ਕਿ ਆਪਦਾ ਆਪ ਨਹੀਂ ਵਿਖਾਉਂਦੀ ਆਉਣ ਵਾਲੇ ਸਮੇਂ 'ਚ।
ਬਿਲਕੁਲ ਜੀ ਬਿਲਕੁਲ।
ਤੇ ਲਓ ਵੀ ਪਹਿਲਣ ਵੱਛੀ ਆ ਦੋਸਤੋ, ਬਾਕੀ ਵੱਛਾ ਮਗਰ ਆ, ਮੇਲ ਕਾਫ ਆ, ਤੇ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਵੀ 9 ਕਿਲੋ ਹੁਣ ਜਿਹੜਾ ਬਿਲਕੁਲ ਹਾਜ਼ਰ ਹੈ।
ਬਾਕੀ ਸੰਧੂ ਸਾਹਿਬ ਆਪਾਂ ਚਵਾਈ ਦਿਖਾ ਦਾਂਗੇ ਇਹਦੀ।
ਬਿਲਕੁਲ ਜੀ, ਕੋਈ ਗੱਲ ਨਹੀਂ, ਦਿਖਾਇਓ ਜੀ। ਤੇ ਵੱਛੀ ਚੰਗੀ ਆ ਦੋਸਤੋ, ਜਿਹੜੇ ਵੀਰ ਨੇ ਨਾਰਮਲ ਥੋੜੇ ਪੈਸੇ ਵੀ ਖਰਚ ਕਰਨੇ ਆ।
ਸੰਧੂ ਸਾਹਿਬ ਇਹਦਾ ਜਿਹੜਾ ਦੁੱਧ ਆ ਮੱਝਾਂ ਦੇ ਬਰਾਬਰ ਆ, ਇਹ ਨਹੀਂ ਕਿ ਇਹ ਗਾਂ ਆ, ਇਹਦਾ ਜਿਹੜਾ ਦੁੱਧ ਆ ਚੰਗੀ ਫੈਟ ਬਹੁਤ ਵਧੀਆ, ਫਿਰ ਠੰਡੀ ਸੀਲ ਆ ਸੰਧੂ ਸਾਹਿਬ।
ਤੇ ਬਿਲਕੁਲ। ਤੇ ਕੀ ਮੰਗ ਕਰਦੇ ਆਂ ਦੀ?
ਸੰਧੂ ਸਾਹਿਬ 35,500।
35.5।
ਹਾਂਜੀ,
ਲਓ ਜੀ 35,500 ਦੇ ਵਿੱਚ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਵੱਛਾ ਨਾਲ ਹੀ ਆ, ਬੱਚਾ ਨਾਲ ਹੀ ਆ, ਬੱਚਾ ਨਾਲ ਹੀ ਹੈ ਨਾ।
ਥੋੜਾ ਬਹੁਤਾ ਚਲੋ ਸੰਧੂ ਸਾਹਿਬ ਮਾਨਤਾਨ ਕਰਾਂਗੇ। ਹਾਂਜੀ, ਬੱਚਾ, ਹਾਂਜੀ ਬਿਲਕੁਲ ਜੀ।
ਹਾਂ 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 ਹਾਂ, ਆ ਲਓ ਜੀ,
ਆਪਾਂ ਸੰਧੂ ਸਾਹਿਬ ਦਿਖਾ ਦਿੰਦੇ ਆ ਤੁਹਾਨੂੰ, ਇਹ ਬੱਚਾ ਮਗਰ ਜੀ, ਨਾੜੂ ਨਾਲ ਆ ਜੀ।
ਠੀਕ ਹੈ ਜੀ, ਬਿਲਕੁਲ। ਤੇ ਅਗਲੀ ਵੈੜ ਹਰਵੇਲ ਜੇ ਆ ਗਈ ਆਪਣੇ ਕੋਲ।
ਇਹ ਸੰਧੂ ਸਾਹਿਬ ਜਰਸੀ ਦਾ ਤੇ HF ਦਾ ਕ੍ਰਾਸ ਆ।
ਹਾਂ ਲਓ ਜੀ। ਸੋ ਦੋਸਤੋ ਕ੍ਰੋਸ ਅੰਗ ਦੇ ਵਿੱਚ ਅਗਲੀ ਵੈੜ ਤੁਹਾਨੂੰ ਦਿਖਾ ਰਹੇ ਹਾਂ, ਜਰਸੀ ਕ੍ਰੋਸ HF। ਆ ਦੇਖੋ, ਪਹਿਲੇ ਨਹੀਂ ਕਿ ਦੂਜੇ?
ਸੰਧੂ ਸਾਹਿਬ, ਦੂਜਾ ਸੂਆ ਸੂਗੀ।
ਦਿਨ ਕਿੰਨੇ ਕੁ ਲੈ ਜੂ ਹਰਵੇਲ ਜੀ?
ਸੰਧੂ ਸਾਹਿਬ, ਦਿਨ ਤਾਂ ਹਜੇ ਖੜਦੀ ਹੈ, ਪਰ ਬਣਨ ਵਾਲੇ ਮਤਲਬ ਰਿਕਾਰਡ ਤੋੜੂਗੀ।
ਰਿਕਾਰਡ ਤੋੜੂ ਹੈ। ਹਾਂ,
ਇੰਨਾ ਕੁ ਲੇਵਾ ਭਰੂਗੀ ਕਿ ਲੋੜ ਤੋਂ ਵੱਧ।
ਲਓ ਵੀ ਦੋਸਤੋ, ਕਰੋ ਚੈੱਕ। ਹਜੇ ਨਾਰਮਲੀ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ, ਢਿੱਲਾਂ ਢੁੱਲਾਂ ਨਾਰਮਲ, ਠੀਕ ਆ ਜੀ।
ਬਾਕੀ ਸੰਧੂ ਸਾਹਿਬ, ਹਜੇ ਤਾਂ ਸ਼ਾਇਦ ਹੀ ਆਉਂਦੇ ਆ।
ਹਾਂ, ਸੋ ਆਰਡਰ ਆਰਡਰ ਜਿਹੜਾ ਦੋਸਤੋ ਸੋਹਣਾ ਬਣਾਊਗੀ, ਲੇਵਟੀ ਸੋਹਣੀ ਬਣਾ ਕੇ ਤਿਆਰ ਕਰ ਲਊਗੀ। ਤੇ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਆ ਨੇੜੇ ਤੋਂ ਦਿਖਾਉਣੇ ਆ। ਆਹ ਕਰੋ ਚੈੱਕ।
ਬਹੁਤ ਵਧੀਆ।
ਸੋ ਢਿੱਲ ਢੁੱਲ ਕਾਫੀ ਆ ਤੇ ਕੱਦ ਵੀ ਸੋਹਣਾ, ਮੀਡੀਅਮ ਹਾਈਟ ਆ, ਪਰ ਨਿੱਗਰ ਰਾਜੀ, ਠੀਕ ਹੈ।
ਨਿੱਗਰ ਬਹੁਤ ਜ਼ਿਆਦੀ ਸੰਧੂ ਸਾਹਿਬ, ਲੰਬਾਈ ਆ, weight ਦੇ ਵਿੱਚ ਫੁੱਲ ਆ
ਹਾਂ, ਵਜਨ ਵੇਟ ਪੂਰਾ, ਠੀਕ ਹੈ ਜੀ, ਵਜਨ ਵੇਟ ਪੂਰਾ।
ਬਿਲਕੁਲ। ਫਿਰ ਸੰਧੂ ਸਾਹਿਬ, ਖਾਣ ਨੂੰ ਬਹੁਤ ਜ਼ਿਆਦੀ ਮਤਲਬ ਵਧੀਆ।
ਹਾਂ,
ਇਹ ਨਹੀਂ ਕਿ ਪਸ਼ੂ ਮਤਲਬ ਚਾਰੂ ਨਹੀਂ ਆ, ਦੇਖ ਹੀ ਰਹੇ ਤੁਸੀਂ, ਬਿਲਕੁਲ ਭਰੀ ਪਈ ਹੈ ਖਾ ਪੀ ਕੇ।
ਬਿਲਕੁਲ ਜੀ, ਬਿਲਕੁਲ। ਤੇ ਚਾਰੂ ਚੂਰੂ ਜਿਹੜੀ ਦੋਸਤੋ ਪੂਰੀ ਆ, ਬਾਕੀ ਨਾਰਮਲੀ ਇੱਕ ਤੁਸੀਂ ਵੇਖ ਸਕਦੇ ਜੇ ਪੂਰੀ ਗੋਲ ਹੋਈ ਪਈ ਆ ਕਰਮਾਂ ਵਾਲੀ।
ਪੂਰੀ ਆ। ਸੰਧੂ ਸਾਹਿਬ, ਮੈਂ ਜ਼ਿਆਦਾ ਤਾਂ ਨਹੀਂ ਕਹੂੰਗਾ, ਪਰ ਮੈਂ ਇੰਨਾ ਕੁ ਆਪਦੇ ਚਲੋ ਤਜਰਬਾ ਜਿੰਨਾ ਕੁ ਰੱਬ ਨੇ ਦਿੱਤਾ ਆਪਾਂ ਨੂੰ, ਜਿੰਨਾ ਕੁ ਯਾਨੀ ਕਿ ਆਪਾਂ ਇਹਨੂੰ ਵੇਖ ਸਕਦੇ ਆ।
ਹਾਂ,
ਸੰਧੂ ਸਾਹਿਬ, 13-14 ਲੀਟਰ ਦੁੱਧ ਚਵਾਊਗੀ।
ਅੱਛਾ ਜੀ।
ਹਾਂਜੀ,
ਲਓ ਵੀ ਦੋਸਤੋ, ਠੀਕ ਹੈ ਜੀ, ਦੁੱਧ ਵੀ ਬਾਈ ਹਰਵੇਲ ਨੇ ਦੱਸਤਾ ਵੀ ਇੰਨਾ ਕੁ ਭਰੂਗੀ ਤੇ
ਕਿਉਂਕਿ ਬਰੀਡ ਆ, ਕੁਆਲਿਟੀ ਆ। ਬਾਕੀ ਸੰਧੂ ਸਾਹਿਬ, ਹਜੇ ਬਿਲਕੁਲ ਕੋਈ ਪੁੜਾ ਨਹੀਂ ਇਹਨੇ ਤੋੜਿਆ, ਦਿਨ ਜ਼ਰੂਰ 10 ਖੜੂਗੀ, ਬਹੁਤ ਜ਼ਿਆਦਾ ਬਣੂਗੀ।
ਸਹੀ ਆ। ਚਲੋ ਕਰਮਾਂ ਵਾਲੀ ਜੇ ਜਿੰਨੇ ਦਿਨ ਲੈਣੇ ਲੈ ਜੇ ਉਨੇ ਚੰਗੀ ਆ। ਮਿਆਦ ਦੋਸਤੋ ਪਸ਼ੂ ਪੂਰੇ ਦਿਨਾਂ ਦੀ ਕਰਕੇ ਫੇਰ ਹੀ ਸੁੰਦਾ। ਤੇ ਬਾਕੀ ਥਣ ਥੁਣ ਪੂਰਾ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ ਥਣ ਕੱਢੂਗੀ, ਹੱਥੀ ਚਵਾਈ ਵਾਲਾ ਵੈਸੇ ਥਣ। ਤੇ ਕੋਈ 10 ਕੁ ਦਿਨ ਐਡੀਆਂ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਹੈ, 10 ਕੁ ਦਿਨ ਲੈ ਜਾਊਗੀ ਆਰਾਮ ਨਾਲ।
ਸੰਧੂ ਸਾਹਿਬ, ਪਰ ਜਿੰਨਾ ਵੀ ਖੜੂਗੀ ਓਨਾ ਬਣੂਗੀ।
ਹਾਂ, ਤੇ ਕੀ ਕਰਾਂਗੇ ਇਹਦੀ ਡਿਮਾਂਡ ਜੀ?
ਸੰਧੂ ਸਾਹਿਬ, ਡਿਮਾਂਡ ਤਾਂ ਭਾਵੇਂ 40,000 ਦੀ ਵੱਛੀ ਵੇਚਦੀ ਹੈ ਸੂਣ ਤੇ, ਪਰ ਇਸ ਟਾਈਮ ਜਿਹੜਾ ਆਪਾਂ ਇਹਦਾ 29,500 ਛੋੜ ਹੋਊਗੀ ਉਹਦੇ 'ਚ।
ਹਾਂ, 29.5 ਚੋਂ।
ਬਿਲਕੁਲ ਜੀ।
ਲਓ ਜੀ, 29,500 ਦੇ ਵਿੱਚੋਂ ਦੋਸਤੋ ਛੋਟ ਹੋ ਜਾਊਗੀ, ਮਾਨਤਾਨ ਹੋ ਜਾਊਗਾ ਘਰ ਆਏ ਵੀਰਾਂ ਦਾ। ਤੇ ਇਹ ਐਨੀਮਲ ਸੀ ਬਾਈ ਹਰਵੇਲ ਸਿੰਘ ਦੇ ਕੋਲ ਦੋਸਤੋ। ਪੂਰੀ ਚਵਾਈ ਤੁਸੀਂ ਦੇਖ ਲਈ ਆ, ਜਿਹੜੇ ਐਨੀਮਲ ਸੂਏ ਸੀਗੇ ਉਹਨਾਂ ਦੀ ਪੂਰੀ ਚਵਾਈ ਤੁਸੀਂ ਦੇਖ ਲਈ ਆ।
ਆ
ਕੁਝ ਕੁਝ ਧਾਰਾਂ ਮਾਰ ਕੇ ਵੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਤਾ। ਸੋ ਬਾਕੀ ਕੋਈ ਵੀਰ ਆਪਦੀ ਆਣ ਕੇ ਨਰਕ ਪਰਖ ਕਰ ਲੇ, ਤਸੱਲੀ ਕਰ ਲੇ। ਹਰਵੇਲ, ਨੰਬਰ ਬਾਈ ਬੋਲ ਦਈਏ।
9903682025, 9906382025।
ਠੀਕ ਹੈ ਜੀ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।